ਦੀਵਾਲੀ ਦੇ ਮੌਕੇ ਤੇ ਧਵਨ ਟੈਲੀਕਾਮ ਛੇਹਰਟਾ ਵਿਖੇ ਜਿਨ੍ਹਾਂ ਗ੍ਰਾਹਕਾਂ ਨੇ ਖਰੀਦਦਾਰੀ ਕੀਤੀ, ਉਹਨਾਂ ਗ੍ਰਾਹਕਾਂ ਲਈ ਧਵਨ ਟੈਲੀਕਾਮ ਵੱਲੋਂ ਡਰਾਅ ਸਕੀਮ ਰੱਖੀ ਗਈ, ਜਿਸ ਦਾ ਲੱਕੀ ਡਰਾਅ ਸ਼ੁੱਕਰਵਾਰ ਸ਼ਾਮ ਕੱਢਿਆ ਗਿਆ। ਇਸ ਮੌਕੇ ਛੇਹਰਟਾ ਤੋਂ ਯੁਵਾ ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਭਕਨਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰ ਉਹਨਾਂ ਲੱਕੀ ਗ੍ਰਾਹਕਾਂ ਦਾ ਡਰਾਅ ਕੱਢਿਆ। ਲੱਕੀ ਡਰਾਅ ਦਾ ਪਹਿਲਾ ਇਨਾਮ LED TV ਅਤੇ ਦੂਸਰਾ ਇਨਾਮ ਇਲੈਕਟ੍ਰਿਕ ਸਕੂਟੀ ਦਿੱਤੀ ਗਈ। ਐਡਵੋਕੇਟ ਅਰਵਿੰਦ ਕੁਮਾਰ ਭਕਨਾ ਨੇ ਗ੍ਰਾਹਕਾਂ ਨੂੰ ਡਰਾਅ ਨਿਕਲਣ ਤੇ ਵਧਾਈ ਦਿੱਤੀ ਅਤੇ ਧਵਨ ਟੈਲੀਕਾਮ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਆਖਿਆ ਕਿ ਵਪਾਰ ਨੂੰ ਵਧਾਉਣ ਲਈ ਗ੍ਰਾਹਕਾਂ ਦੀ ਤਸੱਲੀ ਹੋਣੀ ਬਹੁਤ ਜ਼ਰੂਰੀ ਹੈ। ਇਸ ਮੌਕੇ ਧਵਨ ਟੈਲੀਕਾਮ ਦੇ ਮਾਲਕ ਪੁਰਸ਼ੋਤਮ ਧਵਨ, ਰਵੀ ਧਵਨ ਨੇ ਇਨਾਮ ਜੇਤੂ ਗ੍ਰਾਹਕਾਂ ਨੂੰ ਵਧਾਈ ਦਿੱਤੀ। ਇਸ ਮੌਕੇ ਹੈਪੀ ਬੋਪਾਰਾਏ, ਵਿਸ਼ਾਲ ਧਵਨ ਵੀ ਮੌਜੂਦ ਸਨ।
ਅੱਜ ਛੇਹਰਟੇ ਬਾਜ਼ਾਰ ਦੇ ਵਿੱਚ ਬੜੇ ਹੀ ਪ੍ਰਸਿੱਧ ਤੇ ਵੱਡੀ ਦੁਕਾਨ ਧਵਨ ਟੈਲੀਕਾਮ, ਜਿਹੜੇ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਇਹ ਮੋਬਾਈਲਾਂ ਦਾ ਕੰਮ ਕਰ ਰਹੇ ਨੇ, ਤੇ ਅੱਜ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਇਹਨਾਂ ਨੇ ਲੱਕੀ ਡਰਾਅ ਦਾ ਇੱਕ ਪ੍ਰੋਗਰਾਮ ਰੱਖਿਆ ਸੀ ਤੇ ਅੱਜ ਉਹ ਡਰਾਅ ਕੱਢੇ ਗਏ ਨੇ, ਤੇ ਜਿਸ ਵਿੱਚ ਸਭ ਤੋਂ ਪਹਿਲਾ ਇਨਾਮ ਜਿਹੜਾ ਉਹ ਐਕਟਿਵਾ ਵਾ, ਉਹ ਪਿਆਰਾ ਸਿੰਘ ਜੀ ਆ, ਇਹਨਾਂ ਦੇ ਕਸਟਮਰ, ਉਹਨਾਂ ਦਾ ਨਿਕਲਿਆ ਵਾ ਜੀ। ਦੂਸਰੇ ਨੰਬਰ 'ਤੇ LED ਇੱਕ ਦਿੱਤੀ ਗਈ ਆ ਤੇ ਉਹ ਵੀ ਇਹਨਾਂ ਦੇ ਕਸਟਮਰ ਆ, ਮੋਬਾਈਲ ਲੈ ਕੇ ਗਏ, ਉਹਨਾਂ ਦਾ ਨਿਕਲਿਆ ਵਾ। ਟੋਟਲ ਡਰਾਅ ਇਹਨਾਂ ਨੇ 300, 350 ਕੂਪਨ ਪਾਇਆ ਸੀ, ਜਿਸ ਵਿੱਚੋਂ ਜਿਹੜਾ ਡਰਾਅ ਨਿਕਲਿਆ ਵਾ। ਤੇ ਮੈਂ ਸਮਝਦਾ ਵਾਂ ਇਹ ਬੜੀ ਵਧੀਆ ਇੱਕ ਮਾਰਕੀਟਿੰਗ ਲਾ ਲਓ ਜਾਂ ਬਿਜ਼ਨਸ ਦਾ ਵੇਖੋ ਅਸੂਲ ਆ ਕਿ ਕਸਟਮਰ ਨੂੰ ਜਿਹੜਾ ਰੱਬ ਦੀ ਤਰ੍ਹਾਂ ਸਮਝਦਾ ਵਾ, ਠੀਕ ਆ ਜੀ, ਰੱਬ ਦੀ ਤਰ੍ਹਾਂ ਸਮਝਾਂਗੇ ਤੇ ਕਸਟਮਰ ਵੀ ਤੁਹਾਡੇ ਕੋਲ ਆਵੇਗਾ। ਤੇ ਇਹ ਬੜਾ ਵਧੀਆ ਇੱਕ ਮੈਂ ਸਮਝਦਾ ਛੇਹਰਟੇ 'ਚ ਪਹਿਲੀ ਤਰ੍ਹਾਂ ਦਾ ਇੱਕ ਉਪਰਾਲਾ ਵਧੀਆ ਕੀਤਾ ਗਿਆ ਵਾ, ਜਿਸ ਵਿੱਚ ਬੰਦਿਆਂ ਨੂੰ ਐਕਟਿਵਾ ਤੇ LED draw ਦੇ ਵਿੱਚ ਦਿੱਤੇ ਗਏ ਨੇ। ਤੇ ਇਸੇ ਤਰ੍ਹਾਂ ਪ੍ਰਮਾਤਮਾ ਇਹਨਾਂ ਦੇ ਕਿਰਪਾ ਬਣਾਈ ਰੱਖੇ ਤੇ ਤਰੱਕੀ ਬਖਸ਼ੇ।
ਅੱਜ ਜੀ ਦੀਵਾਲੀ ਦੇ ਉਪਰਾਲੇ ਤੇ ਜਿੰਨੇ ਵੀ ਸਾਡੇ ਕਸਟਮਰ ਸੀ ਧਵਨ ਟੈਲੀਕਾਮ ਦੇ, ਉਹਨਾਂ ਵਿੱਚੋਂ ਆਪਾਂ ਕੂਪਨ ਸਿਸਟਮ ਪਾਇਆ ਸੀ। ਹਰ ਇੱਕ ਦਾ ਨਾਮ ਲਿਖ ਕੇ ਆਪਾਂ ਇੱਕ ਬਾਕਸ 'ਚ ਪਾਇਆ, ਤੁਸੀਂ ਵੀਡੀਓ 'ਚ ਦੇਖ ਸਕਦੇ ਜੇ। ਤੇ ਉਹਨਾਂ 'ਚੋਂ ਜਿਹੜਾ ਸਾਡਾ ਲੱਕੀ ਕਸਟਮਰ ਹੈ, ਸ਼੍ਰੀ ਪਿਆਰਾ ਸਿੰਘ ਜੀ, ਉਹਨਾਂ ਦਾ ਇਨਾਮ ਨਿਕਲਿਆ ਐਕਟਿਵਾ, ਤੇ ਜਿਹੜਾ ਸੈਕਿੰਡ ਹੈ ਉਹਦਾ LED ਨਿਕਲੀ ਹੈ।
ਪਿਆਰਾ ਸਿੰਘ ਜੀ।
ਤੇ ਅਰਵਿੰਦ ਜੀ ਨੇ ਇਸ ਮੌਕੇ ਤੇ ਆ ਕੇ ਸਾਰਿਆਂ ਦੀ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ, ਤੇ ਮੈਂ ਸ਼ੁਕਰੀਆ ਅਦਾ ਕਰਦਾ ਅਰਵਿੰਦ ਜੀ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ।
ਅਸੀਂ ਦੀਵਾਲੀ ਦੇ ਮੌਕੇ ਤੇ ਡਰਾਅ ਕੱਢੇ ਦੋ, first prize Activa, second prize LED, ਜਿਹੜੀ ਕਿ ਅਰਵਿੰਦ ਭਕਨੇ ਦੀ ਮੌਜੂਦਗੀ ਦੇ ਵਿੱਚ ਕੱਢਿਆ ਗਿਆ ਔਰ ਸਾਨੂੰ ਬਹੁਤ ਪਿਆਰ ਮਿਲਿਆ। ਸਾਰੇ ਅੰਮ੍ਰਿਤਸਰ ਨੇ ਬਹੁਤ ਸਾਨੂੰ ਪਿਆਰ ਦਿੱਤਾ ਔਰ ਅਸੀਂ ਕਹਿੰਦੇ ਇਸ ਤਰ੍ਹਾਂ ਹੀ ਹਰ ਸਾਲ ਜਾਂ ਸਾਲ 'ਚ ਦੋ ਤਿੰਨ ਵਾਰੀ ਕਰਦੇ ਰਿਹਾ ਕਰੀਏ।
ਅੱਜ ਭਾਜੀ ਮੈਂ ਨਾ ਪਹਿਲਾਂ ਮੋਬਾਈਲ ਖਰੀਦਿਆ ਸੀ ਧਵਨ ਟੈਲੀਕਾਮ ਤੋਂ, ਤੇ ਉਹਨਾਂ ਵੱਲੋਂ ਕੂਪਨ ਦਿੱਤੇ ਗਏ ਸੀ, ਤੇ ਉਹ ਅੱਜ ਮੇਰਾ ਕੂਪਨ ਨਿਕਲਿਆ ਹੈਗਾ।
ਕੀ ਨਿਕਲਿਆ ਉਹਦੇ ਵਿੱਚ?
ਮੇਰੀ ਐਕਟਿਵਾ ਨਿਕਲੀ ਜੀ ਇਲੈਕਟ੍ਰੋਨਿਕ। ਆਹ ਕੂਪਨ ਨੰਬਰ ਹੈਗਾ ਜੇ, ਮੋਬਾਈਲ ਨੰਬਰ ਹੈਗਾ ਜੇ।
ਮੇਰਾ ਨਾਮ ਪਿਆਰਾ ਸਿੰਘ ਜੀ, ਠੀਕ ਹੈ ਜੀ, ਖੰਡ ਵਾਲਾ ਸ਼ਹਿਰ। ਖੁਸ਼ੀ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।
A16 Samsung ਦਾ ਫੋਨ ਖਰੀਦਿਆ ਸੀ ਜੀ ਤੇ ਗਿਫਟ ਮਿਲੀ ਆ LED ਜੀ MI ਦੀ। ਇਹਨਾਂ ਕੋਲ ਅਸੀਂ ਇਹ ਪੁਰਾਣੇ ਕਸਟਮਰ ਇਹਨਾਂ ਦੇ, ਅਸੀਂ ਪਹਿਲਾਂ ਵੀ ਇਹਨਾਂ ਕੋਲ ਆਈਫੋਨ 15 ਵੀ ਲਿਆ ਸੀਗਾ ਨਵਾਂ ਤੇ ਹੋਰ ਵੀ ਸਾਡੇ ਕੋਲ ਮੇਰੇ ਹਿਸਾਬ ਨਾਲ ਤਾਂ ਕਾਫੀ ਦੇਰ ਦਾ ਇਹਨਾਂ ਦਾ ਪਿਆਰ ਬਣਿਆ ਹੋਇਆ। ਹੋਰ ਉਹਨੂੰ ਬਹੁਤ ਵਧੀਆ ਡੀਲ ਕਰਦੇ ਨੇ, ਬਹੁਤ ਵਧੀਆ ਜੀ ਬੰਦੇ ਵੀ ਬਹੁਤ, ਸੁਭਾਅ ਵੀ ਬਹੁਤ ਵਧੀਆ, ਜੋ ਕਹੇ ਮੰਨ ਵੀ ਲੈਂਦੇ ਆ।